ਕਈਆਂ ਦੇ ਮਨ ਵਿੱਚ ਆਉਂਦਾ, ਲੱਖਾਂ ਵਾਰੀ ਵਾਹਿਗੁਰੂ ਵਾਹਿਗੁਰੂ ਕਿਉਂ ਜਪੀਏ? ਇਹ ਲਿਖਣ ਭਗਤੀ ਦੇ ਸਮਾਗਮ ਚੱਲ ਰਹੇ ਨੇ, ਹਜ਼ਾਰਾਂ ਵਾਰ ਕਿਉਂ ਲਿਖੀਏ, ਕੀ ਮਿਲੇਗਾ? ਕਈ ਇਹ ਵੀ ਕਹਿ ਦਿੰਦੇ, ਇੱਕ ਵਾਰੀ ਜਪਿਆ, ਪੜਿਆ, ਲਿਖਿਆ, ਉਹ ਵੀ ਪ੍ਰਵਾਨ ਹੈ। ਸਾਧ ਸੰਗਤ ਜੀ, ਇਹ ਲੱਖਾਂ ਵਾਰ ਵਾਹਿਗੁਰੂ ਵਾਹਿਗੁਰੂ ਤਾਂ ਜਪਣਾ, ਤਾਂ ਲਿਖਣਾ, ਤਾਂ ਕਿ ਇੱਕ ਵਾਰ ਇਹੋ ਜਿਹਾ ਪਿਆਰ ਨਾਲ ਜਪਿਆ ਲਿਖਿਆ ਜਾਵੇ ਜਿਹੜਾ ਗੁਰੂ ਨੂੰ ਭਾ ਜਾਵੇ। ਇਸ ਤਰ੍ਹਾਂ ਦਾ ਪਿਆਰ ਨਾਲ ਬੋਲਿਆ ਜਾਵੇ ਜਿਹੜਾ ਗੁਰੂ ਨੂੰ ਭਾ ਜਾਵੇ। ਇਸ ਤਰ੍ਹਾਂ ਨਾਲ ਪਿਆਰ ਨਾਲ ਲਿਖਿਆ ਜਾਵੇ ਜੋ ਹਿਰਦੇ ਤੇ ਹੀ ਛਪ ਜਾਏ। ਸੋ ਐਸੀ ਅਰਦਾਸ ਹੈ ਜੀ। ਏਕ ਬਾਰ ਜਿਨ ਤੁਮੇ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਚਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਯਤਨ ਇਹੀ ਹੈ, ਉਹ ਕਦੋਂ ਪੜਿਆ, ਸੁਣਿਆ, ਜਪਿਆ, ਇਸ ਤਰ੍ਹਾਂ ਦਾ ਜਪਿਆ ਜਾਏ ਜਿਹੜਾ ਗੁਰੂ ਜੀ ਨੂੰ ਪ੍ਰਵਾਨ ਹੋਵੇ। ਤਾਂ ਕਰਕੇ ਲਿਖਣ ਭਗਤੀ ਦੇ ਕਾਰਜ ਚੱਲ ਰਹੇ ਨੇ। ਸਭ ਸੰਗਤ ਆਪ ਵੀ ਲਿਖੋ ਅਤੇ ਹੋਰ ਸੰਗਤਾਂ ਨੂੰ ਵੀ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।